ਬੀਤੇ ਦਿਨਾਂ 'ਚ ਖਡੂਰ ਸਾਹਿਬ ਦੇ ਸੰਸਦ ਮੈਂਬਰ ਅੰਮ੍ਰਿਤਪਾਲ ਸਿੰਘ ਤੇ ਅਸਾਮ ਦੀ ਡਿਬਰੂਗੜ੍ਹ ਜੇਲ੍ਹ 'ਚ ਰਹਿੰਦਿਆਂ ਹੋਇਆਂ ਨਸ਼ੀਲੇ ਪਦਾਰਥਾਂ ਦਾ ਸੇਵਨ ਕਰਨ ਦੇ ਇਲਜ਼ਾਮ ਲੱਗੇ ਸੀ। ਪੰਜਾਬ 'ਚ ਮਾਮਲਾ ਕਾਫੀ ਭਖਿਆ ਸੀ। ਕਿਹਾ ਗਿਆ ਕਿ ਕੁਝ ਦਿਨ ਪਹਿਲਾਂ ਪੁਲਿਸ ਨੇ ਵਾਰਿਸ ਪੰਜਾਬ ਦੇ ਮੁਖੀ ਵਿਰੁੱਧ ਅਦਾਲਤ 'ਚ ਚਲਾਨ ਪੇਸ਼ ਕੀਤਾ ਸੀ। ਇਸੇ ਚਲਾਨ ਰਿਪੋਰਟ 'ਚ ਪ੍ਰਧਾਨ ਮੰਤਰੀ ਬਾਜੇਕੇ ਉਰਫ ਭਗਵੰਤ ਸਿੰਘ ਬਾਜੇਕੇ ਦੇ ਬਿਆਨ ਦੇ ਵਿੱਚ ਦਾਅਵਾ ਕੀਤਾ ਗਿਆ ਕਿ ਅੰਮ੍ਰਿਤਪਾਲ ਸਿੰਘ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਨਸ਼ੇ ਦਾ ਆਦੀ ਹੋ ਗਿਆ। ਜਿੱਥੇ ਅੰਮ੍ਰਿਤਪਾਲ ਸਿੰਘ ਦੇ ਵਕੀਲ ਬਿਆਨ ਨੂੰ ਸਿਰਫ ਅਫਵਾਹ ਦੱਸਿਆ, ਉੱਥੇ ਹੀ ਹੁਣ ਇਸ ਮਾਮਲੇ 'ਚ ਦਾਅਵਾ ਕੀਤਾ ਜਾ ਰਿਹਾ ਹੈ ਕਿ ਪ੍ਰਧਾਨ ਮੰਤਰੀ ਨੇ ਸਾਰੇ ਇਲਜ਼ਾਮਾਂ ਨੂੰ ਸਿਰੇ ਤੋਂ ਨਕਾਰ ਦਿੱਤਾ ਹੈ। ਦਰਅਸਲ ਹੁਣ ਇੱਕ ਆਡੀਓ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ, ਜਿਸ 'ਚ ਬਾਜੇਕੇ ਨੂੰ ਇਹਨਾਂ ਇਲਜ਼ਾਮਾਂ ਨੂੰ ਝੂਠ ਦੱਸਦੇ ਹੋਏ ਸੁਣਿਆ ਜਾ ਸਕਦਾ ਹੈ। ਬਾਜੇਕੇ ਆਪਣੇ ਮਾਤਾ ਨਾਲ ਗੱਲ ਕਰਦੇ ਹੋਏ ਕਹਿੰਦੇ ਨੇ ਕਿ ਟੌਰਚਰ ਸਾਨੂੰ ਕੀਤਾ ਗਿਆ ਸੀ, ਇਸ ਕਰਕੇ ਕੁੱਟਮਾਰ ਦੇ ਡਰ ਤੋਂ ਦਸਤਖਤ ਕਰਵਾਏ ਗਏ। ਚਾਚਾ ਹਰਜੀਤ ਸਿੰਘ ਤੋਂ ਵੀ ਜ਼ਬਰਦਸਤੀ ਦਸਤਖਤ ਕਰਵਾਏ ਗਏ। ਇਹ ਸਾਰਾ ਕੁਝ ਤਰਨਤਾਰਨ ਦੀ ਜ਼ਿਮਨੀ ਚੋਣ ਦੇ ਡਰ ਤੋਂ ਕੀਤਾ ਜਾ ਰਿਹਾ ਹੈ, ਕਿਉਂਕਿ ਸਰਕਾਰ ਅੰਮ੍ਰਿਤਪਾਲ ਸਿੰਘ ਦੀ ਚੜ੍ਹਤ ਤੋਂ ਡਰੀ ਹੋਈ ਹੈ, ਉਹਨਾਂ ਤੋਂ ਘਬਰਾ ਰਹੀ ਹੈ। ਇਸ ਤੋਂ ਇਲਾਵਾ ਉਹ ਬੋਲੇ ਕਿ ਅੰਮ੍ਰਿਤਪਾਲ ਨੇ ਮੁੱਖ ਮੰਤਰੀ ਦੀ ਕੁਰਸੀ ਨੂੰ ਹੱਥ ਪਾਇਆ ਤੇ ਮਜੀਠੀਆ ਨੇ ਵੀ CM ਦੇ ਵਿਰੁੱਧ ਬੋਲਿਆ ਸੀ ਤਾਂ ਉਸ ਨੂੰ ਜੇਲ੍ਹ ਅੰਦਰ ਕਰ ਦਿੱਤਾ ਗਿਆ। ਸਰਕਾਰ ਨਾਇਨਸਾਫੀ ਕਰ ਰਹੀ ਹੈ ਤੇ ਆਉਣ ਵਾਲੇ ਸਮੇਂ 'ਚ ਜਦੋਂ ਸਰਕਾਰ ਸਾਡੀ ਬਣੇਗੀ, ਉਸ ਵੇਲੇ ਅਸੀਂ ਨਸ਼ਾ ਖਤਮ ਕਰਾਂਗੇ ਤੇ ਸਾਰੇ ਦੋਸ਼ੀਆਂ ਨੂੰ ਜੇਲ੍ਹਾਂ ਅੰਦਰ ਕਰਾਂਗੇ। ਹਾਲਾਂਕਿ Gabruu ਟੀਵੀ ਇਸ ਆਡੀਓ ਦੀ ਪੁਸ਼ਟੀ ਨਹੀਂ ਕਰਦਾ ਹੈ। ਆਡੀਓ ਦੇ ਵਿੱਚ ਕਿਹੜੀ ਗੱਲਬਾਤ ਹੋਈ ਹੈ, ਕਿਹੜੇ ਇਲਜ਼ਾਮਾਂ ਨੂੰ ਝੂਠ ਦੱਸਿਆ ਹੈ, ਕੀ ਅਸਲ ਦੇ ਵਿੱਚ ਹੋਇਆ ਸੀ, ਸਾਰੀ ਵਾਰਦਾਤ ਤੁਸੀਂ ਖੁਦ ਸੁਣੋ।
ਹੈਲੋ।
ਮਾਤਾ, ਸਤਿ ਸ੍ਰੀ ਅਕਾਲ।
ਹਾਂ, ਸਤਿ ਸ੍ਰੀ ਅਕਾਲ ਪੁੱਤ।
ਮੈਂ ਕਿਹਾ ਕਿ ਉਹ ਜਿਹੜੀ ਨਾ ਆਹ ਜਿਹੜੀ ਆਡੀਓ ਜੀ ਪਾਈ ਟੀਵੀ ਤੇ ਚੱਲਦੀ ਪਈ ਹੈ ਕਿ ਮੰਤਰੀ ਨੇ ਕਿਹਾ ਹੈ ਕਿ ਭਾਈ ਸਾਹਿਬ ਨਸ਼ਾ ਖਾਂਦਾ ਸੀ,
ਹਾਂ ਹਾਂ।
ਇਹ ਬਿਲਕੁਲ ਝੂਠੀ ਗੱਲ ਹੈ ਨਾ। ਪੁਲਿਸ ਵਾਲਿਆਂ ਨੇ ਟੌਰਚਰ ਕਰਕੇ ਨਾ, ਇਹ ਕੁੱਟਮਾਰ ਕਰਕੇ ਉੱਥੇ ਸਾਡੇ ਤੋਂ ਮੰਨ ਲਓ ਦਸਤਖਤ ਕਰਾਏ ਸੀ, ਇਹ ਖਾਲੀ ਕਾਗਜ਼ਾਂ ਦੇ ਵੀ ਉਹਨਾਂ ਨੇ ਕਰਾਏ ਸੀ ਤੇ ਵਾਹਵਾ ਕਾਗਜ਼ਾਂ ਦੇ ਉਹਨਾਂ ਨੇ ਸਾਈਨ ਕਰਾਏ ਸੀ।
ਹਾਂ।
ਤੇ ਇਹ ਜਿਹੜਾ ਚਾਚਾ ਆਪਣਾ ਭਾਈ ਸਾਹਿਬ ਦਾ ਚਾਚਾ ਰਣਜੀਤ ਸਿੰਘ,
ਹਾਂ,
ਤੇ ਉਹਦੇ ਵੀ ਸਾਈਨ ਕਰਾਏ ਸੀ ਤੇ ਉਹਦੇ ਤੇ ਵੀ ਇਲਜ਼ਾਮ ਇਹਨਾਂ ਇਹ ਹੀ ਲਾਇਆ ਹੈ, ਉਹ ਵੀ ਆ ਚੱਲਦਾ ਪਿਆ ਸੀ।
ਹਾਂ।
ਤੇ ਇਹ ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ, ਇਹਨਾਂ ਨੇ ਚਾਚੇ ਤੇ ਵੀ ਇਲਜ਼ਾਮ ਲਾਏ ਨੇ।
ਹਾਂ ਹਾਂ, ਟੈਨਸ਼ਨ ਪੁੱਤ ਆਉਂਦੀ, ਅਸੀਂ ਆਖਿਆ ਖਰੇ ਕੀ ਵੀ ਹੁਣ ਇਹਨਾਂ ਨੇ ਆ ਟੈਨਸ਼ਨ ਤਾਂ ਆਉਂਦੀ ਵੀ ਇਹਨਾਂ ਖਰੇ ਕੀ ਹੁਣ ਵੀ ਤੋਹਫਾ ਤੋਲਣਾ ਔਂਤਰਿਆਂ ਨੇ ਵੀ ਹੋਰ ਕੀ ਹੈ।
ਤੇ ਸਾਰਾ ਕੁਝ ਧੱਕੇ ਨਾਲ ਕਿਵੇਂ ਆਹੋ, ਤੇ ਬਹੁਤ ਕੁਝ ਕਰਦੇ ਨੇ, ਇਹਨਾਂ ਦੀ ਟੈਨਸ਼ਨ ਲੈਣ ਦੀ ਲੋੜ ਨਹੀਂ।
ਹੂੰ। ਹਾਂ।
ਤੇ ਇਹ ਜਿਹੜੀ ਜਿਮਨੀ ਚੋਣ ਨੀ ਇੱਥੋਂ ਵਾਲੀ ਆਪਣੀ ਤਰਨ ਤਾਰਨ ਵਾਲੀ ਹੁਣ,
ਹਾਂ ਹਾਂ, ਠੀਕ ਆ।
ਜਿਹੜੀ ਜਿਮਨੀ ਚੋਣ ਤਰਨ ਤਾਰਨ ਵਾਲੀ, ਉਹਦੇ ਕਰਕੇ ਵੀ ਕਰਦੇ ਨੇ। ਤੇ ਪਰ ਮਾਝੇ ਵਾਲਿਆਂ ਨੇ ਗੁਰੂ ਨੇ ਐਤਕੀ ਕਿਰਪਾ ਕਰਾ ਦੇਣੀ ਤੇ ਮਾਝੇ ਵਾਲਿਆਂ ਨੇ ਝੰਡੇ ਦੇਣੇ ਗੱਡ, ਤੇ ਕੋਈ ਨਹੀਂ, ਮਾਝੇ ਵਾਲੇ ਵੀ ਜਿਹੜੇ ਨੇ ਉਹ ਵੀ ਜ਼ੁਲਮ ਦੇ ਉਲਟ ਹੀ ਖੜਦੇ ਹੁੰਦੇ ਨੇ, ਧੱਕੇ ਵਾਲੇ ਜਿਹੜਾ ਕੋਈ ਧੱਕਾ ਕਰਦਾ ਉਲਟ ਹੀ ਜਾਂਦੇ ਨੇ।
ਹਾਂ ਹਾਂ। ਜਦੋਂ ਧੱਕਾ ਕਰਦੇ ਨੇ ਤੇ ਫਿਰ ਦੁਨੀਆ ਨੂੰ ਪਤਾ ਹੀ ਹੈ ਸਾਰੀ ਨੂੰ ਵੀ ਧੱਕਾ ਹੀ ਕੀਤਾ ਹੋਇਆ ਨੇ।
ਮਾਝੇ ਵਾਲਿਆਂ ਨੇ ਐਤਕੀ ਮਾਤਾ ਜਿਹਨੂੰ ਭਾਈ ਸਾਹਿਬ ਨੇ ਥਾਪੜਾ ਦੇਤਾ, ਉਹਨੇ ਜਾਣਾ ਜਿੱਤ ਉੱਥੋਂ।
ਹਾਂ ਹਾਂ ਹਾਂ
ਦੂਜੇ ਨੰਬਰ ਤੇ ਭਾਈ ਸਾਹਿਬ ਦੀ ਮਾਤਾ ਬੜਕ ਤੇ ਭਾਈ ਸਾਹਿਬ ਦੀ ਚੜ੍ਹਤ ਤੋਂ ਸਰਕਾਰ ਪੰਜਾਬ ਡਰਦੀ ਏ, ਇਹ ਭਗਵੰਤ ਮਾਨ ਡਰਦਾ ਭਾਈ ਸਾਹਿਬ ਤੋਂ।
ਐਵੇਂ ਐਵੇਂ ਹੀ ਆ ਵੀ ਇਹਨਾਂ ਨੂੰ ਇਹ ਵੀ ਕਿਤੇ ਇਹ ਨਾ ਅੱਗੇ ਆ ਜਾਣਾ, ਸਿਆਪਾ ਤਾਂ ਆਹ ਸਾਰਾ।
ਇਹ ਨਾ ਆ ਜਾਣਾ ਤੇ ਕੋਈ ਗੱਲ ਨਹੀਂ, ਇੱਥੇ ਇਹਨੇ ਇਕੱਲੇ ਇਹਨਾਂ ਨਹੀਂ ਆਉਣਾ, ਇੱਥੇ ਸਾਰਿਆਂ ਹੀ ਆਉਣਾ। ਇੱਥੇ ਮੰਤਰੀ ਹਰਾਂ ਨੇ ਵੀ MLA ਬਣਨਾ ਏ, ਇੱਥੇ ਸਾਰਿਆਂ ਨੇ ਆਉਣਾ। ਸੰਗਤ ਨੂੰ ਪਤਾ ਹੈ ਕਿ ਇਹਨਾਂ ਕਿੰਨਾ ਗੰਦ ਪਾਇਆ ਹੋਇਆ ਹੈ।
ਹਾਂ, ਇਹ ਤਾਂ ਫਿਰ ਹੈ ਵੀ।
ਤੇ ਇਹ ਜਿਹੜੀ ਨਾ ਨਸ਼ੇ ਪੱਤੇ ਵਾਲੀ ਭਾਈ ਸਾਹਿਬ ਤੇ ਇਲਜ਼ਾਮ ਲਾਉਂਦੇ ਨੇ, ਇੱਕ ਆਹ ਕੁੜੀਆਂ ਵਾਲੀ ਵੀ ਚਲਾਈ ਹੋਈ ਨੇ ਕਿ ਭਾਈ ਸਾਹਿਬ ਕੁੜੀਆਂ ਦੀ ਗੱਲਬਾਤ, ਉਹ ਵੀ ਇਲਜ਼ਾਮ ਲਾਉਂਦੇ, ਕਿਰਦਾਰ ਕੁਸ਼ੀ ਕਰਦੇ ਭਾਈ ਸਾਹਿਬ।
ਇਹ ਨਾ ਉਹਨਾਂ ਨੂੰ ਹੋਰ ਤਾਂ ਕੁਛ ਲੱਭਾ ਨਹੀਂ ਤੇ ਹੁਣ ਉਹਨਾਂ ਨੇ ਇਹੋ ਹੀ ਛਿੱਟੇ ਮਾਰਨੇ ਨੇ, ਹੋਰ ਉਹਨਾਂ ਕੀ ਕਰਨਾ? ਹੋਰ ਤਾਂ ਉਹਨਾਂ ਨੂੰ ਕੁਛ ਲੱਭਾ ਨਹੀਂ ਹੈਂ।
ਹਾਂ, ਇਹ 307 ਦਾ ਜਿਹੜਾ ਆਪਣਾ ਪਰਚਾ ਹੀ ਹੁੰਦਾ, ਇਹਨਾਂ ਚਲਾਨ ਪੇਸ਼ ਕੀਤਾ ਤੇ ਉਹਦੇ 'ਚ ਇਹਨਾਂ ਲਿਖੇ ਸੀ। ਤੇ ਮੈਨੂੰ ਤੇ ਇੱਕ ਹੋਣਾ ਜੇ ਕੁਲਵੰਤ ਵਿਚਾਰਾ ਅੱਜ ਗੱਲਾਂ ਕਰਦਾ ਸੀ, ਕਹਿੰਦੇ ਸੀ ਪਤਾ ਨਹੀਂ ਮੇਰਾ ਇਹਨਾਂ ਨੇ ਕੀ ਕੱਢ ਕੇ ਅਜੇ ਲਿਆਉਣਾ ਇਹ, ਪਤਾ ਨਹੀਂ ਕੀ ਲਿਖਿਆ ਨੇ।
ਹਾਂ ਹਾਂ ਠੀਕ ਆ। ਆਹੋ।
ਇਹ ਰੌਲਾ ਹੈ ਕਿ ਇਹਦੀ ਕੋਈ ਐਡੀ ਟੈਨਸ਼ਨ ਲੈਣ ਦੀ ਲੋੜ ਨਹੀਂ ਗੀ, ਇਹ ਸਰਕਾਰਾਂ ਐਵੇਂ ਕਰਦੀਆਂ ਹੁੰਦੀਆਂ ਤੇ ਇਹ ਕਿੰਨਾ ਕੁ ਚਿਰ ਏ, ਗੁਰੂ ਕਿਰਪਾ ਕਰੇ 27 ਚ ਭਾਈ ਨੇ ਸਰਕਾਰ ਭਾਈ ਸਾਹਿਬ ਦੀ ਬੰਨੀ, ਰਹਿ ਗਿਆ ਇਹਦਾ 1.5 ਸਾਲ।
ਇਹ ਪਾੜਨਾ ਹੀ ਚਾਹੁੰਦੇ ਨੇ ਇਸ ਲੋਕਾਂ ਨੂੰ, ਆਪਣੇ ਪਾੜਨਾ ਚਾਹੁੰਦੇ ਜੇ ਜ਼ਿਮੀਂਦਾਰਾਂ ਨੂੰ ਪਏ ਪਾਟਣ, ਹੋਰ ਇੱਥੇ ਉਹਨਾਂ ਕੀ ਕਰਨਾ।
ਉਹ 1.5 ਸਾਲ ਰਹਿ ਗਿਆ ਮਾਤਾ, 1.5 ਸਾਲ, ਜਿੱਥੇ ਮਰਜ਼ੀ ਭੱਜ ਲੈਣ, ਝੰਡੇ ਤੇ ਭਾਈ ਸਾਹਿਬ ਦੇ 27 ਚ ਗਡੀਚਣੇ ਨੇ।
ਠੀਕ ਆ।
ਮੈਂ ਤੇ ਅਸੀਂ ਜਿਵੇਂ ਕਹਿੰਦੇ ਮੰਤਰੀ ਹਰੀ ਇਹ ਤੁਸੀਂ ਮੈਨੂੰ ਵੀ ਕਹਿੰਦੇ ਸੀ, ਉੱਥੇ ਵੀ ਕਹਿੰਦੇ ਸੀ ਇਹ ਮੁਲਾਜ਼ਮ ਕਿ ਤੁਸੀਂ ਭਾਈ ਸਾਹਿਬ ਤੋਂ ਅੱਡ ਹੋ ਜਾਓ, ਭਾਈ ਸਾਹਿਬ ਦਾ ਅਖਾੜਾ ਛੱਡ ਦਿਓ, ਉਹ ਕਰ ਦਿਓ। ਮੈਂ ਇੱਕੋ ਹੀ ਗੱਲ ਕਹੀ, ਮੈਂ ਕਿਹਾ ਯਾਰ ਚੰਗੇ ਕੰਮ ਕਰਦਾ ਏ, ਅੰਮ੍ਰਿਤ ਛਕਾਉਂਦਾ ਏ, ਦੱਸੋ ਕੀ ਮਾੜੇ ਕੰਮ ਕਰਦਾ ਏ? ਅਸੀਂ ਭਾਈ ਸਾਹਿਬ ਤੋਂ ਬਗੈਰ ਇੱਕ ਮਿੰਟ ਵੀ ਨਹੀਂ ਪਾਸੇ ਜਾਣਾ।
ਜਿਹੜੇ ਚੰਗੇ ਕੰਮ ਕਰਦੇ ਉਹਨਾਂ ਨਾਲ ਹੀ ਅਸੀਂ ਤੁਰਨਾ, ਚੰਗਿਆਂ ਵਾਲੇ ਤੁਰਨਾ ਵੀ।
ਚੰਗਿਆਂ ਵਾਲੇ ਤੁਰਨਾ। ਇੱਥੇ ਬਥੇਰੇ ਅਸੀਂ ਛਿੱਤਰ ਖਾਧੇ ਆ, 70 ਸਾਲ ਹੋ ਗਏ ਖਾਂਦਿਆਂ ਨੂੰ, ਤੇ ਅਸੀਂ ਚੰਗੀ ਲਈ ਤੁਰਨਾ ਹੈ। ਤੇ ਕੋਈ ਗੱਲ ਨਹੀਂ, ਮੈਂ ਕਿਹਾ ਮਾਤਾ ਨੂੰ ਨਾ, ਮੈਂ ਕੱਲ ਦਾ ਚਾਚਾ ਆਂਦਾ ਕਿ ਤੂੰ ਨਾ ਘਰੇ ਦੱਸ ਦੇ ਕਿ ਐਵੇਂ ਚੈਨਲ ਵਾਲਿਆ ਇੱਕ ਹੀ ਚੈਨਲ ਹੈਗਾ ਜੀ ਮੀਡੀਆ ਆ, ਇਹ ਬਹੁਤ ਕੱਲ ਦੀ ਇਹਨੇ ਨਾ ਡੌਂਡੀ ਪਿੱਟੀ ਹੋਈ ਏ।
ਐਵੇਂ ਹਾਂ, ਚੈਨਲਾਂ ਦੇ ਹੱਥੀਂ ਇਹੋ ਜਿਹੀ ਕੋਈ ਗੱਲ ਆ ਜਾਏ ਤੇ ਫਿਰ ਵੀ
ਉਹ ਨਹੀਂ, ਉਹ ਵੀ ਚੈਨਲਾਂ ਵਾਲੇ ਵੀ ਤੈਨੂੰ ਪਤਾ ਕਿ ਉਹ ਠੀਕ ਏ, ਹੁਣ ਜਿਹੜਾ ਕੋਈ ਉਹਨਾਂ ਨੂੰ ਸਰਕਾਰਾਂ ਕਹਿ ਦਿੰਦੀਆਂ, ਸਰਕਾਰਾਂ ਉਹਨਾਂ ਦੇ ਨਾਲ ਉਹਨਾਂ ਦੇ ਚੈਨਲਾਂ ਵਾਲੇ ਜਿਹੜੇ ਉਹਨਾਂ ਦੇ ਚੈਨਲ ਬੰਦ ਕਰ ਦਿੰਦੀਆਂ, ਕਹਿੰਦੀਆਂ ਕਿ ਸਾਡੇ ਹੱਕ 'ਚ ਬੋਲੋ। ਚੈਨਲਾਂ ਵਾਲਿਆਂ ਦਾ ਕਸੂਰ ਕੋਈ ਨਹੀਂ ਗਾ।
ਹਾਂ ਹਾਂ, ਠੀਕ ਆ ਵੀ।
ਚੈਨਲਾਂ ਵਾਲਿਆਂ ਨੂੰ ਕਹਿ ਦਿੰਦੇ ਕਿ ਨਹੀਂ ਤੇ ਤੁਹਾਡੇ ਪੇਜ ਬੰਦ ਕਰ ਦਿਆਂਗੇ, ਕਰੋ ਐ। ਇਹ ਬਹੁਤ ਸਰਕਾਰ ਜਿਹੜੀ ਹੈ ਨਾ ਹੁਣ ਇਸ ਟਾਈਮ ਤੇ ਇਹ ਰਹਿ ਗਿਆ 1.5 ਸਾਲ ਤੇ ਇਹਨੂੰ ਇਹ ਕਿ ਸਾਡੀ ਕੁਰਸੀ ਹੋਣਾ ਹੈ ਨਾ ਭਾਈ ਸਾਹਿਬ ਨੇ ਦੀ, ਇਹਨਾਂ ਦੀ ਕੁਰਸੀ ਨੂੰ ਹੱਥ ਪਾਇਆ ਆ।
ਹਾਂ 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 ਠੀਕ ਹੈ।
ਇੱਕ ਗੱਲ ਤੈਨੂੰ ਹੋਰ ਦੱਸਾਂ, ਆ ਮਜੀਠੀਆ ਚਾਚਾ ਕੱਲ੍ਹ ਹੀ ਗੱਲਾਂ ਕਰਦੇ, ਮਜੀਠੀਏ ਨੇ ਭਾਈ ਸਾਹਿਬ ਦੇ ਉਲਟ ਬੋਲਿਆ ਤੇ ਜੇਲ੍ਹ 'ਚ ਬੈਠਾ
ਗਿਆ। ਹਾਂ, ਜਿਹੜਾ ਮਹਾਰਾਜ ਆਪੇ ਨਤਾਰਾ ਕੱਢ ਦਿੰਦਾ ਹੈ। ਉਦੋਂ ਆਂਦਾ ਸੀ ਮੈਨੂੰ ਫੜਾ ਦਿਓ, ਮੈਂ ਇਹਦੇ 2 ਮਿੰਟਾਂ 'ਚ ਇਹਨੂੰ ਸਿੱਧਿਆ ਕਰ ਦਾਂਗਾ, ਤੇ ਹੁਣ ਚੀਕਾਂ ਮਾਰਦਾ ਵੀ।
ਹੁਣ ਚੀਕਾਂ ਤੇ ਕੋਈ ਭਾਈ ਸਾਹਿਬ ਵੀ ਇੱਕ ਸਾਧ ਬੰਦਾ ਏ, ਗੁਰੂ ਨੇ ਘਲਾਇਆ ਮਹਾਰਾਜ ਨੇ ਸਾਨੂੰ ਵਧੀਆ ਮਿਲਿਆ ਸਿੱਖ ਕੌਮ ਨੂੰ ਜਰਨੈਲ। ਤੇ ਅਸੀਂ ਇਹ ਕਹਿੰਦੇ ਗਾਂਹ ਚੱਲ ਲੋਕਾਂ ਦੇ ਪੁੱਤ ਬਚਾਏਗਾ, ਵਧੀਆ ਚੰਗੀ ਗੱਲ ਏ।
ਹਾਂ ਹਾਂ ਹਾਂ, ਹੋਰ ਨਸ਼ੇ ਤੋਂ ਔਂਤਰੇ ਆ, ਨਸ਼ਿਆਂ ਵਾਲੇ ਮਰ ਜਾਣ ਕਿਤੇ ਰੱਬ ਕਰਕੇ, ਅਸੀਂ ਚਾਹੁੰਦੇ ਆ ਵੀ ਨਸ਼ੇ ਔਂਤਰੇ ਲੈ ਕੇ ਬਹਿ ਗਏ।
ਮਾਤਾ ਇੱਕ ਗੱਲ ਪਿੰਡ 'ਚ ਕਿੰਨਾ ਚਿੱਟਾ ਵੇਚਦਾ, ਮੈਨੂੰ ਉਦੋਂ ਬੁੜਾ ਦੱਸ ਕੇ ਗਿਆ।
ਵਾਧੂ ਵਿਕਦਾ ਪਿਆ, ਵਾਧੂ।
ਹੁਣ ਨਹੀਂ ਧਰਮਕੋਟ ਵਾਲਿਆਂ ਨੂੰ ਦਿਸਦਾ?
ਨਾ ਨਾ, ਹੁਣ
ਵਾਲਿਆਂ ਨੂੰ ਬਾਬੇ ਵਾਲੇ ਦੀ ਕਿੰਨਾ ਚਿੱਟਾ ਵਿਕਦਾ।
ਉਦੋਂ ਵੋਟਾਂ ਨੂੰ ਤਾਂ ਸਾਰੇ ਆਂਦੇ ਮੈਂ ਬੰਦ ਕਰਾ ਦਿਆਂਗਾ, ਮਗਰੋਂ ਨਹੀਂ ਨਾ ਕੋਈ ਕਰਦਾ। ਹੈਂ, ਹੁਣ
ਸਰਪੰਚ ਕਿੱਧਰ ਗਏ ਨੇ? ਹੁਣ ਸਰਪੰਚ ਕਿੱਧਰ ਗਏ?
ਹੁਣ
ਕੋਨੀ ਮਾਤਾ, ਇਹ ਜਦੋਂ ਮੈਂ ਖੜਾ ਨਾ ਉੱਥੇ ਧਰਮਕੋਟ ਹਲਕੇ ਦਾ MLA, ਮੈਂ ਕਰਾਵਾਂਗਾ ਇਹ ਬੰਦ ਚਿੱਟਾ ਡਾਂਗ ਨਾ, ਤੂੰ ਟੈਨਸ਼ਨ ਨਾਲ ਹੀ ਆਪਣੀ ਸਰਕਾਰ ਆ ਲੈਣ ਦੇ।
ਠੀਕ ਹੈ, ਮੈਂ ਠੀਕ ਹੈ।